ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਪਹਿਲਾਂ ਤਾਂ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਜੋ ਕਿ ਅੱਜ ਆਪਾਂ ਗੱਲ ਕਰਾਂਗੇ, ਜੋ ਕਿ ਆਪਾਂ ਨੂੰ ਬਹੁਤ ਬੜਾ ਡਰ ਸਤਾ ਰਿਹਾ ਜੀ, ਬੌਨੇ ਤੇ ਛੋਟੇ ਤੇ ਮਧਰੇ ਬੂਟੇ ਦਾ ਜੀ, ਝੋਨੇ ਦਾ, ਜੋ ਕਿ ਝੋਨੇ ਦੇ ਵਿੱਚ ਅੱਜ ਕੱਲ੍ਹ ਅਕਸਰ ਬੂਟਾ ਹੋ ਰਿਹਾ ਜੀ। ਇਹ ਸਾਰਿਆਂ ਨਾਲੋਂ ਮੇਨ ਗੱਲ ਤਾਂ ਪਹਿਲਾਂ ਮੈਂ ਇਹ ਕਰੂੰ, ਅਪੀਲ ਕਰੂੰ ਕਿਸਾਨਾਂ ਨੂੰ ਕਿ ਜਿਹੜਾ ਵੀ ਤੁਸੀਂ ਰੇਹ ਜਾਂ ਪਾਣੀ ਜਾਂ ਦਵਾਈ ਤੁਸੀਂ ਭਈਆਂ ਤੋਂ ਛਿੜਕਾਉਂਦੇ ਹੋ, ਇਹ ਥੋੜ੍ਹਾ ਜਿਹਾ ਆਪ ਹਿੰਮਤ ਕਰੇ ਕਰੋ, ਖੇਤ ਦੇ ਵਿੱਚ ਜਾ ਕੇ ਤੁਸੀਂ ਦੇਖੇ ਕਰੋ ਕਿ ਸਾਡੀ ਜਿਹੜੀ ਅਸੀਂ ਫਸਲ ਬੀਜੀ ਹੈ ਝੋਨੇ ਦੀ, ਕਿ ਇਹਨੂੰ ਕਿਸ ਚੀਜ਼ ਦੀ ਘਾਟ ਹੈ। ਜੇਕਰ ਪਾਣੀ ਦੀ ਘਾਟ ਆ ਤਾਂ ਪਾਣੀ ਦਿਓ, ਸਪਰੇਅ ਦੀ ਘਾਟ ਆ ਸਪਰੇਅ ਕਰੋ, ਰੇਹ ਦੀ ਘਾਟ ਆ ਤਾਂ ਯੂਰੀਆ ਦਿਓ, ਜਿੰਕ ਦਿਓ, ਲੋਹਾ ਦਿਓ, ਜੋ ਜਿਸ ਚੀਜ਼ ਦੀ ਵੀ ਘਾਟ ਹੈ ਝੋਨੇ ਨੂੰ ਦਿਓ ਜੀ, ਤਾਂ ਕਿ ਆਪਣਾ ਝੋਨਾ ਵੱਧ ਫੁੱਲ ਕੇ ਵਧੀਆ ਆਪਾਂ ਨੂੰ ਫਲ ਦੇ ਕੇ ਵਧੀਆ ਕਮਾਈ ਦੇ ਸਕੇ। ਅਤੇ ਨੰਬਰ ਦੋ ਆ ਜੀ, ਜਿਹੜਾ ਕਿ ਆਪਾਂ ਅਕਸਰ ਪਿੱਛੇ ਦੋ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਬੌਨੇ ਤੇ ਛੋਟੇ ਤੇ ਮਧਰੇ ਬੂਟੇ ਦੀ ਬਿਮਾਰੀ, ਜਿਹਨੂੰ ਆਪਾਂ ਕੀ ਵਾਇਰਸ ਕਹਿ ਦਿੰਦੇ ਹਾਂ, ਉਹ ਇੱਕ ਤਰ੍ਹਾਂ ਦਾ ਵਾਇਰਸ ਸੀਗਾ ਜੀ। ਉਹ ਇਸ ਸਾਲ ਵੀ ਆਇਆ ਹੋਇਆ ਕਈਆਂ ਦੇ ਖੇਤਾਂ ਦੇ ਵਿੱਚ ਬੌਨਾ ਤੇ ਮਧਰਾ ਬੂਟਾ। ਅਤੇ ਅਸੀਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਅਸੀਂ ਲੋਕਾਂ ਦੇ ਅਚਾਨਕ ਸੁਝਾਅ ਪੁੱਛੇ ਸੀਗੇ, ਕਿਉਂਕਿ ਸਾਨੂੰ ਤਾਂ ਪਤਾ ਹੈ ਇਹ ਮਧਰੇ ਤੇ ਬੂਟੇ, ਮਧਰੇ ਤੇ ਛੋਟੇ ਬੂਟੇ ਦਾ ਕੀ ਹੱਲ ਹੈ ਜੀ। ਅਸੀਂ ਸੁਝਾਅ ਪੁੱਛੇ ਸੀਗੇ ਲੋਕਾਂ ਦੇ ਵੀ, ਦੇਖੋ ਲੋਕਾਂ ਦੀ ਰਾਏ ਲਿੱਤੀ ਸੀਗੀ ਵੀ ਲੋਕ ਕੀ ਕਹਿੰਦੇ ਨੇ, ਵੀਡੀਓ ਪਾਈ ਸੀਗੀ, ਲੋਕਾਂ ਦੇ ਕਈਆਂ ਦੇ ਫੋਨ ਆਏ ਜੀ, ਇਹਨੂੰ ਤੁਸੀਂ ਜੰਪ ਦੀ ਸਪਰੇਅ ਕਰੋ ਜੀ, ਇਹ 'ਚ ਥਾਇਆ ਪਾਓ ਜੀ, ਇਹ 'ਚ ਫੰਗੀਸਾਈਡ ਪਾਓ ਜੀ। ਪਰ ਇਹ ਬਿਲਕੁਲ ਗਲਤ ਹੈ ਜੀ। ਕੋਈ ਤੁਸੀਂ ਸਪਰੇਅ ਨਹੀਂ ਕਰਨੀ, ਕੋਈ ਫੰਗੀਸਾਈਡ ਨਹੀਂ ਪਾਉਣੀ, ਕੁਛ ਨਹੀਂ ਪਾਉਣਾ ਹੈਗਾ। ਨੰਬਰ ਦੋ ਜੀ, ਪਹਿਲਾਂ ਤਾਂ ਆਪਣੀ ਜੀਰੀ ਦੇ ਵਿੱਚ ਵੜ ਕੇ ਤੁਸੀਂ ਦੇਖੋ, ਜੇਕਰ ਤੁਹਾਨੂੰ ਵਿੱਚ ਮਧਰੇ ਜਾਂ ਛੋਟੇ ਬੂਟੇ ਲੱਗਦੇ ਨੇ ਤਾਂ ਉੱਥੋਂ ਦੋ ਬੂਟੇ ਪੱਟੋ, ਉਹਨਾਂ ਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਸੈਂਪਲ ਦੇ ਲਈ ਭੇਜੋ। ਉੱਥੋਂ ਤੁਹਾਨੂੰ ਦੋ ਦਿਨ ਬਾਅਦ ਸੈਂਪਲ ਦਾ ਪਤਾ ਲੱਗ ਜੂਗਾ ਕਿ ਸਾਡੇ ਬੂਟੇ ਨੂੰ ਮਾਧਰੇ ਜਾਂ ਛੋਟੇ ਜਾਂ ਗੱਟੂ ਬੂਟੇ ਦੀ ਬਿਮਾਰੀ ਹੈਗੀ ਹੈ, ਇਹ ਵਾਇਰਸ ਹੈਗਾ। ਜੇਕਰ ਹੈਗਾ, ਅੱਜ ਆਪਾਂ ਤੁਹਾਨੂੰ ਉਹਦਾ ਹੱਲ ਦੱਸਾਂਗੇ, ਉਹ ਪੱਕਾ ਹੱਲ ਹੈ ਜੀ, ਕਿਉਂਕਿ ਅਸੀਂ ਜਦੋਂ ਪਿੱਛੇ ਇਹ ਵਾਇਰਸ ਆਇਆ ਸੀਗਾ, ਇਹ ਆਪਣਾ ਖੁਦ ਕੰਮ ਕਰਿਆ ਹੋਇਆ, ਕਿਉਂਕਿ ਸਾਡੀ ਜੀਰੀ ਨੂੰ ਵੀ ਪਹਿਲਾਂ ਪਿਛਲੇ ਸਾਲ ਮਾਧਰੇ ਤੇ ਛੋਟੇ ਬੂਟੇ ਰਹਿ ਗਏ ਸੀਗੇ। ਅਸੀਂ ਆਪਣਾ ਪੁੱਛਿਆ ਆਲੇ ਦੁਆਲੇ ਤਾਂ ਉਹਨਾਂ ਨੇ ਦੱਸਿਆ ਕਿ ਦੋ ਬੂਟੇ ਪੱਟ ਕੇ ਮਿੱਟੀ ਦੇ ਸਮੇਤ, ਮਿੱਟੀ ਨਹੀਂ ਝਾੜਨੀ ਹੈਗੀ ਉਹਨਾਂ ਦੀ, ਮਿੱਟੀ ਦੇ ਸਮੇਤ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਤੁਸੀਂ ਲੈ ਕੇ ਜਾਓ। ਅਤੇ ਅਸੀਂ ਲੈ ਕੇ ਗਏ, ਉੱਥੇ ਉਹਨਾਂ ਨੇ ਸੈਂਪਲ ਦੀ ਜਾਂਚ ਕਰੀ ਅਤੇ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਇੱਕ ਵਾਇਰਸ ਹੈ ਜੀ, ਜੋ ਕਿ ਜੀਰੀ ਲਾਉਣ ਤੋਂ ਵੀਹ ਬਾਈ ਦਿਨ ਬਾਅਦ ਇਹ ਵਾਇਰਸ ਪੈਦਾ ਹੁੰਦਾ ਜੀ। ਜਦੋਂ ਆਪਾਂ ਜੀਰੀ ਲਾ ਦਿੰਦੇ ਹਾਂ ਨਾ, ਵੀਹ ਬਾਈ ਦਿਨ ਬਾਅਦ ਇਹ ਇੱਕ ਚਿੱਟੇ ਰੰਗ ਦਾ ਤੋਤਾ ਕਹਿ ਲਓ ਜਾਂ ਟਿੱਡਾ ਕਹਿ ਲਓ, ਉਹ ਬਹਿੰਦਾ ਜੀ ਆ ਕੇ ਬੂਟੇ ਦੇ ਉੱਤੇ। ਜਿਹੜੇ ਬੂਟੇ ਦੇ ਉੱਤੇ ਉਹ ਬੈਠ ਗਿਆ, ਉਹ ਮੰਨ ਲਓ ਉਹ ਮਧਰਾ ਜਾਂ ਗੱਟੂਏ ਰਹੂਗਾ ਜੀ, ਉਹ ਬੂਟਾ ਵੱਧਦਾ ਫੁੱਲਦਾ ਨਹੀਂ ਹੈਗਾ। ਅਤੇ ਸਾਨੂੰ ਫਿਰ ਉਹਨਾਂ ਨੇ ਕੀ ਪਛਾਣ ਦੱਸੀ, ਜਦੋਂ ਅਸੀਂ ਸੈਂਪਲ ਲਈ ਲੈ ਕੇ ਗਏ, ਤੁਹਾਨੂੰ ਅਸੀਂ ਦਿਖਾਏਂਗੇ। ਇਹ ਆਪਣਾ ਬੂਟਾ ਜੀ, ਆਪਾਂ ਜੀਰੀ ਦੇ ਵਿੱਚੋਂ ਪੱਟ ਕੇ ਲਿਆਂਦਾ। ਇਹ ਮਧਰਾ ਬੂਟਾ ਜੀ, ਇਹ ਇਹਨੂੰ ਕਹਿ ਦਿੰਦੇ ਨੇ ਗੱਟੂ ਬੂਟਾ। ਇਹਦੀ ਹੁਣ ਤੁਹਾਨੂੰ ਅਸੀਂ ਜੜ ਤੋਂ ਧੋ ਕੇ ਦਿਖਾਏਂਗੇ। ਜੜ ਧੋਣ ਦੇ ਬਾਅਦ ਫਿਰ ਤੁਹਾਨੂੰ ਦਿਖਾਏਂਗੇ ਵੀ ਇਹਦੀ ਪਛਾਣ ਕੀ ਦੱਸੀ ਉਹਨਾਂ ਨੇ। ਆਪਾਂ ਇਹਦੀ ਜੜ ਧੋਤੀ, ਤੁਸੀਂ ਦੇਖ ਸਕਦੇ ਹੋ। ਜੜ ਤੁਹਾਨੂੰ ਦੇਖਣ ਨੂੰ ਠੀਕ ਠਾਕ ਲੱਗਦੀ ਹੋਊਗੀ। ਆਹ ਦੇਖੋ, ਜੜ ਤੁਹਾਨੂੰ ਠੀਕ ਠਾਕ ਲੱਗਦੀ ਹੈ, ਪਰ ਇਹਦੇ ਪੱਤੇ ਤੁਸੀਂ ਦੇਖ ਸਕਦੇ ਹੋ ਥੱਲਿਓਂ ਗਲਣ ਲੱਗ ਗਏ। ਆਹ ਦੇਖੋ, ਇਹ ਇੱਕ ਤਰ੍ਹਾਂ ਦਾ ਵਾਇਰਸ ਫੈਲਿਆ ਹੋਇਆ ਜੀ, ਜੋ ਕਿ ਵਾਇਰਸ ਤੁਹਾਨੂੰ ਮੈਂ ਦਿਖਾਊਂਗਾ ਵੀ ਕਿਆ ਚੀਜ਼ ਹੈ ਇਹ। ਇਹ ਤੁਸੀਂ ਜੜ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵਧੀਆ ਜੜ ਦਿਖ ਰਹੀ ਹੈ, ਕੋਈ ਕੀੜਾ ਨਹੀਂ, ਕੋਈ ਮਕੌੜਾ ਨਹੀਂ ਹੈਗਾ। ਤੁਹਾਨੂੰ ਧੋ ਕੇ ਦਿਖਾਈ ਹੈ। ਅਤੇ ਇਹਦੀ ਹੁਣ ਆਪਾਂ ਜਿਹੜਾ ਵਾਇਰਸ ਹੈ, ਇਹਦੀ ਤੁਹਾਨੂੰ ਹੁਣ ਆਪਾਂ ਨਿਸ਼ਾਨੀ ਦਿਖਾਉਂਦੇ ਹਾਂ ਕੀ ਹੈ ਜੀ। ਇਹ ਆਪਣਾ ਬੌਣਾ ਬੂਟਾ ਜੀ, ਇਹ ਆਪਣੀ ਜੀਰੀ ਤੁਸੀਂ ਦੇਖ ਸਕਦੇ ਹੋ, ਬੂਟੇ ਬੂਟੇ ਦਾ ਕੱਦ ਦੇਖ ਸਕਦੇ ਹੋ। ਤੇ ਆਪਾਂ ਵਿੱਚੋਂ ਪੱਟ ਕੇ ਲਿਆਂਦਾ ਜੀ ਬੂਟਾ ਤੁਹਾਨੂੰ ਦਿਖਾਉਣ ਵਾਸਤੇ। ਇਹ ਹੈ ਜੀ ਬੌਣਾ ਬੂਟਾ। ਜਦੋਂ ਅਸੀਂ ਸੈਂਪਲ ਲਈ ਉੱਥੇ ਲੈ ਕੇ ਗਏ ਤਾਂ ਸਾਨੂੰ ਉਹਨਾਂ ਨੇ ਪਛਾਣ ਦੱਸੀ ਬੂਟੇ ਦੀ ਕਿ ਜਿਹੜੇ ਬੂਟੇ ਨੂੰ ਵਾਇਰਸ ਹੈ। ਆਹ ਦੇਖੋ ਜੀ, ਆਹ ਚੀਜ਼ ਹੈ ਜੀ, ਇਹ ਵਾਇਰਸ ਹੈ ਜੀ। ਇਹ ਜੜ ਆ ਜਿਹੜੀ ਇਹਦੀ, ਇਹ ਮਾਦਰਾ ਤੇ ਛੋਟਾ ਬੂਟਾ ਜਿਹੜਾ, ਇਹ ਨਿਸ਼ਾਨੀ ਹੈ ਜੀ ਉਹਦੀ। ਆਹ ਦੇਖੋ, ਆਹ ਦੇਖੋ, ਇਹ ਜਿਹੜਾ ਆਪਣਾ ਵਧਿਆ ਫੁੱਲਿਆ ਹੋਇਆ ਬੂਟਾ ਹੋਊਗਾ, ਉਹਦੀ ਜੜ ਜਿਹੜੀ ਹੋਊਗੀ, ਉਹਦੀ ਜੜ ਦੇ ਥੱਲੇ ਇਦਾਂ ਦਾ ਨਹੀਂ ਹੋਊਗਾ। ਇਹਦੀ ਜਿਹੜੀ ਜੜ ਹੈ ਥੱਲੇ ਨੂੰ ਜਾਊਗੀ। ਜਿਹੜਾ ਆਪਣਾ ਦੂਸਰਾ ਬੂਟਾ ਵਧਿਆ ਫੁੱਲਿਆ ਵਾ, ਉਹਦੀ ਜੜ ਪ੍ਰੋਪਰ ਆਲੇ ਦੁਆਲੇ ਫੈਲੂਗੀ ਜੀ। ਇਹ ਵਾਇਰਸ ਹੈ ਜੀ। ਜਿੰਨੇ ਵੀ ਤੁਸੀਂ ਪੱਟ ਕੇ ਛੋਟੇ ਬੂਟੇ ਦੇਖ ਲਿਓ ਤੇ ਬੜਾ ਬੂਟਾ ਪੱਟ ਕੇ ਦੇਖ ਲਿਓ, ਉਹਨਾਂ ਦੀ ਜੜ ਦਾ ਇਹ ਫਰਕ ਹੋਊਗਾ।
ਇਹ ਜਿਹੜਾ ਵਾਇਰਸ ਫੈਲਦਾ ਜੀ, ਇਹ ਜੀਰੀ ਲਾਉਣ ਤੋਂ ਵੀਹ ਪੱਚੀ ਦਿਨ ਬਾਅਦ ਪੈਦਾ ਹੁੰਦਾ ਜੀ। ਇਹ ਚਿੱਟਾ ਜਿਹੜਾ ਚਿੱਟੇ ਰੰਗ ਦਾ ਤੋਤਾ ਕਹਿ ਲਓ, ਮੰਨ ਲਓ ਵੀ ਉਹ ਬਸ ਸਿਰਫ ਪੰਜ ਸੱਤ ਦਿਨੇ ਆਉਂਦਾ ਜੀ। ਜਿਹੜੇ ਬੂਟੇ 'ਤੇ ਬੈਠ ਗਿਆ ਉਹਨੂੰ ਵਾਇਰਸ ਪੈਦਾ ਹੋ ਜਾਣਾ, ਉਹ ਛੋਟਾ ਅਤੇ ਗੱਟੂ ਬੂਟਾ ਹੀ ਰਹੂਗਾ, ਉਹਨੂੰ ਕਦੇ ਵੀ ਨਾ ਬੂਟਾ ਵਧੂਗਾ ਅਤੇ ਨਾ ਉਹਨੂੰ ਪੂਰਾ ਪ੍ਰੋਪਰ ਫਲ ਲੱਗੂਗਾ। ਅਤੇ ਨੰਬਰ ਦੋ ਜੀ, ਇਹ ਤੋਂ ਆਪਾਂ ਹੁਣ ਬਚਣ ਲਈ ਕੀ ਕਰਨਾ ਹੈ? ਅਸੀਂ ਜਦੋਂ ਪਹਿਲਾਂ ਆਇਆ ਸੀਗਾ ਅਤੇ ਅਸੀਂ ਸੈਂਪਲ ਦੀ ਜਾਂਚ ਕਰਾਈ, ਅਤੇ ਪਹਿਲਾਂ ਅਸੀਂ ਕੀ ਕਰਿਆ, ਉਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਕਰੋ। ਜਿੰਨੀ ਵੀ ਆਪਣੀ ਫਸਲ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਅਸੀਂ ਬੰਦੇ ਲਾਏ ਅਤੇ ਉਹਨਾਂ ਵਿੱਚੋਂ ਜਿੰਨੇ ਵੀ ਗੱਟੂ ਬੂਟੇ ਦੇ ਛੋਟੇ ਮਧਰੇ ਕੱਦ ਦੇ ਉਹ ਪੱਟ ਲਏ ਜੀ। ਪੱਟ ਕੇ ਅਸੀਂ ਉੱਥੇ ਨਵਾਂ ਡੱਕਾ ਲਾਤਾ ਜੀ, ਕਿਉਂਕਿ ਨਵਾਂ ਡੱਕਾ ਵੀ ਲਾਉਣ ਤੋਂ ਬਾਅਦ ਤਕਰੀਬਨ ਨਾਲ ਹੀ ਰਲ ਜਾਂਦਾ, ਥੋੜ੍ਹਾ ਮੋਟਾ ਹੀ ਫਰਕ ਪੈਂਦਾ ਜੀ। ਅਤੇ ਗੱਟੂ ਬੂਟੇ ਜਦੋਂ ਆਪਾਂ ਛੋਟੇ ਬੂਟੇ ਪੱਟ ਲਏ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਕੋਈ ਟੋਆ ਪੱਟ ਕੇ ਉਹਦੇ ਵਿੱਚ ਦੱਬ ਦਿਓ ਜੀ। ਜਦੋਂ ਅਸੀਂ ਸਾਰੇ ਬੂਟੇ ਪੱਟ ਕੇ ਦੱਬ ਦਿੱਤੇ ਤਾਂ ਸਾਡੀ ਜੀਰੀ ਦੇ ਵਿੱਚੋਂ ਮਾਧਰੇ ਗੱਟੂ ਬੂਟੇ ਖਤਮ ਹੋ ਗਏ ਜੀ। ਸਾਡੀ ਜਿਹੜੀ ਫਸਲ ਸੀਗੀ ਪਿੱਛੇ ਜਦੋਂ ਆਇਆ ਸੀਗਾ ਇਹ ਵਾਇਰਸ, ਬਹੁਤ ਵਧੀਆ ਫਸਲ ਨਿਕਲੀ ਹੈ। ਅਤੇ ਬਾਕੀ ਅਸੀਂ ਦੇਖਿਆ ਕਿ ਆਲੇ ਦੁਆਲੇ ਖੇਤਾਂ ਦੇ ਵਿੱਚ ਬਹੁਤ ਮਾਰ ਕਰੀ ਇਸ ਵਾਇਰਸ ਨੇ। ਅਤੇ ਵੀਰੋ, ਆਪਣੀ ਜੀਰੀ ਦੇ ਵਿੱਚ ਤੁਸੀਂ ਘੁੰਮ ਕੇ ਦੇਖੋ, ਜੇਕਰ ਤੁਹਾਨੂੰ ਇਹ ਚੀਜ਼ ਲੱਗਦੀ ਹੈ, ਪਹਿਲਾਂ ਤਾਂ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਮਿੱਟੀ ਦੇ ਸਮੇਤ ਬੂਟੇ ਦੀ ਜਾਂਚ ਕਰਾਓ। ਜੇਕਰ ਜਾਂਚ ਤੁਸੀਂ ਨਹੀਂ ਕਰਾਉਣੀ ਤਾਂ ਜੜ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਜੇਕਰ ਗ ਦੋ ਚਾਰ ਬੂਟੇ ਤੁਸੀਂ ਪੱਟ ਕੇ ਦੇਖ ਲਓ, ਜੇਕਰ ਤੁਹਾਨੂੰ ਇੱਦਾਂ ਦੀ ਜੜ ਲੱਗਦੀ ਹੈ ਤਾਂ ਸਮਝ ਲਓ ਉਸ ਬੂਟੇ ਨੂੰ ਵਾਇਰਸ ਹੈ ਜੀ ਉਹਦੇ ਬੂਟੇ ਨੂੰ। ਤਾਂ ਤੁਰੰਤ ਉਹਨਾਂ ਬੂਟਿਆਂ ਨੂੰ ਪੱਟ ਕੇ ਉਹਨਾਂ ਨੂੰ ਮਿੱਟੀ ਦੇ ਵਿੱਚ ਦੱਬ ਦਿਓ, ਤਾਂ ਕਿ ਤੁਹਾਡੀ ਫਸਲ ਹੈ ਜਿਹੜੀ ਦੂਸਰੇ ਬੂਟੇ ਨੂੰ ਵੀ ਬਿਮਾਰੀ ਤੋਂ ਰੋਕ ਸਕੇ। ਅਤੇ ਆਪਣਾ ਧਿਆਨ ਦੇ ਨਾਲ ਰੇਹਾਂ ਸਪਰੇਹਾਂ ਆਪਣਾ ਨਾਲ ਲਾ ਕੇ ਪਾਏ ਕਰੋ ਜੀ, ਭਈਆਂ ਸਿਰ 'ਤੇ ਨਾ ਛੱਡੇ ਕਰੋ, ਕਿਉਂਕਿ ਆਪਾਂ ਨੂੰ ਪਤਾ ਕਿ ਆਪਾਂ ਛੇ ਮਹੀਨੇ ਮਿਹਨਤ ਕਰਦੇ ਹਾਂ ਧੁੱਪਾਂ ਦੇ ਵਿੱਚ। ਜੇਕਰ ਆਪਣੀ ਫਸਲ ਹੀ ਮਾੜੀ ਨਿਕਲ ਗਈ ਤਾਂ ਫਿਰ ਮਿਹਨਤ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਭਰਾਵੋ। ਅਤੇ ਮਿਹਨਤ ਸਾਰਿਆਂ ਨੂੰ ਮਿਹਨਤ ਦਾ ਫਲ ਮਿਲਦਾ। ਬਸ ਮੈਂ ਇਹੀ ਅਪੀਲ ਕਰੂੰਗਾ ਕਿ ਕੋਈ ਵੀ ਤੁਸੀਂ ਦਵਾਈ ਨਹੀਂ ਪਾਉਣੀ, ਕੋਈ ਸਪਰੇਅ ਨਹੀਂ ਕਰਨੀ, ਕਿਉਂਕਿ ਨਾ ਕੋਈ ਸਪਰੇਅ ਨਾਲ ਮਰਦਾ, ਨਾ ਕੋਈ ਦਵਾਈ ਨਾਲ ਮਰਦਾ, ਕੁਛ ਵੀ ਪਾਉਣ ਦੇ ਨਾਲ ਨਹੀਂ ਮਰਦਾ। ਅਤੇ ਤੁਸੀਂ ਜਾਂਚ ਕਰਾ ਕੇ ਦੇਖੋ ਅਤੇ ਤੁਹਾਨੂੰ ਇੱਦਾਂ ਹੀ ਦੱਸਣਗੇ ਉਹ ਵੀ ਇਹਦਾ ਇੱਕੋ ਹੱਲ ਹੈ ਜੀ, ਇਹਨੂੰ ਪੱਟ ਕੇ, ਟੋਆ ਪੱਟ ਕੇ ਮਿੱਟੀ ਦੇ ਵਿੱਚ ਦੱਬ ਦਿਓ। ਅਤੇ ਆਹ ਆਪਣਾ ਝੋਨਾ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ, ਇੱਕ ਸੌ ਅਠਾਈ ਹੈ। ਅਸੀਂ ਆਪਾਂ ਇੱਥੇ ਕੱਲ੍ਹ ਨੂੰ ਦੋ ਬੰਦੇ ਲਾ ਕੇ ਅਤੇ ਅਸੀਂ ਆਪ ਵੀ ਨਾਲ ਲੱਗਾਂਗੇ ਕਿਉਂਕਿ ਜਿਹੜਾ ਅਸੀਂ ਰੇਹ ਸਪਰੇਅ ਪਾਣੀ ਪੂਣੀ ਸਭ ਅਸੀਂ ਆਪ ਲਾਉਂਦੇ ਹਾਂ ਜੀ। ਅਸੀਂ ਆਪ ਵਿੱਚ ਜੀਰੀ ਦੇ ਵਿੱਚ ਵੜ ਕੇ ਦੇਖਦੇ ਹਾਂ, ਸਾਨੂੰ ਪਤਾ ਲੱਗਿਆ ਕਿ ਗੱਟੂ ਬੂਟੇ ਨੇ। ਇਸ ਕਰਕੇ ਆਪਾਂ ਪਿੱਛੇ ਵੀ ਇਹੀ ਕਰਿਆ ਸੀਗਾ ਹੱਲ ਕਿ ਐਤਕੀ ਵੀ ਕੱਲ੍ਹ ਨੂੰ ਆਪਾਂ ਦੋ ਬੰਦੇ ਲਾ ਕੇ ਤੇ ਆਪ ਲਾ ਕੇ ਸਾਰੇ ਬੂਟੇ ਪੱਟ ਕੇ ਆਪਾਂ ਟੋਆ ਪੱਟ ਕੇ ਦੱਬ ਦੇਣੇ ਨੇ ਜੀ, ਤੇ ਉੱਥੇ ਆਪਾਂ ਨਵੇਂ ਬੂਟੇ ਲਾ ਦੇਣੇ ਨੇ, ਉਹ ਵੀ ਆਪਣੇ ਨਾਲ ਹੀ ਰਲ ਜਾਣਗੇ ਜੀ। ਬਾਈ ਇੰਨੀ ਕੁ ਬੇਨਤੀ ਹੈ ਜੀ, ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹੋਰ ਅਪੀਲ ਕਰੂੰਗਾ, ਕਿਸੇ ਵੀ ਤੁਸੀਂ ਯੂਟਿਊਬਰ ਦੇ ਪਿੱਛੇ ਜਾਂ ਕਿਸੇ ਚੈਨਲ ਵਾਲੇ ਦੇ ਪਿੱਛੇ ਨਹੀਂ ਲੱਗਣਾ ਜੀ। ਉਹ ਦੱਸਦੇ ਨੇ ਕਿ ਤੁਸੀਂ ਆਹ ਦਵਾਈ ਪਾਓ ਜੀ, ਤੁਹਾਡਾ ਬੂਟਾ ਐਂ ਹੋ ਜਾਊਗਾ, ਹਰਿਆ ਭਰਿਆ ਹੋ ਜਾਊ, ਤੁਹਾਨੂੰ ਫਲ ਮਿਲੂਗਾ। ਇਹ ਬਿਲਕੁਲ ਗਲਤ ਹੈ ਜੀ। ਇਹ ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਬੂਟਾ ਪੱਟ ਕੇ ਉੱਥੇ ਜਾਂਚ ਕਰਾਓ ਤੇ ਫਿਰ ਇਹਨਾਂ ਨੂੰ ਪੱਟ ਕੇ ਜਿੰਨੇ ਵੀ ਤੁਹਾਡੇ ਗੱਟੂ ਬੂਟੇ ਨੇ ਮਿੱਟੀ ਦੇ ਵਿੱਚ ਦੱਬ ਦਿਓ ਤੇ ਤੁਹਾਡੇ ਖੇਤ ਦੇ ਵਿੱਚ ਦੁਬਾਰਾ ਵਾਇਰਸ ਨਹੀਂ ਆਊਗਾ ਜੀ। ਇਹ ਜਿਹੜਾ ਸਾਡਾ ਬਲੌਗ ਹੁੰਦਾ ਹੈ, ਅਸੀਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ ਅੱਠ ਵਜੇ ਪਾਉਂਦੇ ਹੁੰਦੇ ਹਾਂ ਜੀ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੀ। ਧੰਨਵਾਦ ਜੀ।